ਬਈ ਆਹ ਜਿਹੜੀ ਵੀਡੀਓ ਆ, ਇਹਦੇ ਉੱਤੇ ਨਾ ਤਾਂ ਤੁਸੀਂ ਕੋਈ ਕਮੈਂਟ ਕਰਿਓ ਤੇ ਨਾ ਕੋਈ ਇਹਨੂੰ ਲਾਈਕ ਕਰਿਓ, ਕਿਉਂਕਿ ਇਹ ਮਿਹਨਤ ਕਰਨ ਵਾਲੇ ਆਪਣੇ ਪੰਜਾਬੀ ਭਰਾਵਾਂ ਦੀ ਵੀਡੀਓ ਆ, ਜਿਹੜੇ ਪੰਜਾਬ ਵਿੱਚ ਰਹਿ ਕੇ ਆਪਣਾ ਗੁਜ਼ਰ ਬਸਰ ਕਰਦੇ ਆ, ਜਿਨ੍ਹਾਂ ਦੀ ਮਿਹਨਤ ਭਾਵੇਂ ਉਹਨਾਂ ਨੂੰ ਰੋਜ਼ ਦੀ 400, 500, 600 ਮਿਲਦੀ ਹੋਵੇ, ਪਰ ਉਹਦੇ ਵਿੱਚ ਹੀ ਆਪਣਾ ਪਰਿਵਾਰ ਪਾਲਦੇ ਆ ਤੇ ਆਪਣੇ ਖਰਚੇ ਕਰਦੇ ਆ ਨਾ। ਇਹ ਮਿਹਨਤੀ ਪੰਜਾਬੀ ਆ ਜਿਹੜੇ ਪੰਜਾਬ ਵਿੱਚ ਰਹਿ ਕੇ ਇਸ ਵੇਲੇ ਪੂਰੇ ਆਪਣੇ ਜਿੱਦਾਂ ਮਤਲਬ ਟੱਬਰ ਨੂੰ ਲਈ ਫਿਰਦੇ ਆ, ਕਹਿਣ ਦਾ ਭਾਵ ਆ। ਸੋ ਇੱਦਾਂ ਦੀਆਂ ਵੀਡੀਓ ਦੇਖਣ ਦਾ ਤੁਹਾਨੂੰ ਉੱਦਾਂ ਜਿੱਦਾਂ ਰੁਝਾਨ ਵੀ ਹੈ ਨਹੀਂ ਗਾ ਤੁਹਾਡਾ, ਜਿੱਦਾਂ ਮਤਲਬ ਲਾ ਲਓ ਵੀ ਤੁਹਾਡੇ ਮਨ ਵਿੱਚ ਵੀ ਹੈ ਨਹੀਂ ਵੀ ਅਸੀਂ ਇੱਦਾਂ ਦੀਆਂ ਵੀਡੀਓ ਦੇਖੀਏ। ਇਹ ਮੈਂ ਅੱਡੇ ਉੱਤੋਂ ਲੰਘਣ ਡਿਆ ਸੀ, ਮੈਂ ਕਿਹਾ ਚਲੋ ਵੀ ਇਹਨਾਂ ਵੀਰਾਂ ਦੀ ਵੀ ਵੀਡੀਓ ਬਣਾ ਕੇ ਆਪਾਂ ਪਾਈਏ, ਹੈ ਨਾ, ਵੀ ਮਿਹਨਤ ਕਰਦੇ ਅਗਲੇ ਆਪਣੇ, ਕਿੰਨੀ ਮੁਸ਼ੱਕਤ, ਸਾਰੀ ਦਿਹਾੜੀ, ਠੰਡ ਹੁੰਦੀ ਆ ਪਰ ਰਜਾਈਆਂ 'ਚ ਕਈ ਬੈਠੇ ਰਹਿੰਦੇ ਆ, ਹੈ ਨਾ। ਤੇ ਆਪਾਂ ਸਵੇਰੇ ਸ਼ਾਮ ਕੰਮ ਕਰਕੇ ਆਣ ਕੇ ਰਜਾਈਆਂ 'ਚ ਬਹਿ ਜਾਈਦਾ, ਤੇ ਉਹ ਦੇਖ ਲਓ ਵੀ ਸਾਰਾ ਦਿਨ ਉਹਨਾਂ ਨੇ ਪੂਰੀ ਦਿਹਾੜੀ 8 ਘੰਟੇ ਚੱਲ ਸੋ ਚੱਲ ਹੀ ਆ ਕੰਮ। ਦੁਪਹਿਰ ਨੂੰ ਜਦੋਂ ਮਾੜੀ ਮੋਟੀ ਬ੍ਰੇਕ ਲੱਗਦੀ ਹੋਊਗੀ, ਬਸ ਉਦੋਂ ਚਲੋ ਰੋਟੀ ਪਾਣੀ ਖਾ ਲਿਆ, ਹੈ ਨਾ। ਪਰ ਆਹ ਦੇਖੋ ਤੁਸੀਂ ਵੀ ਆਹ ਜਿੱਥੇ ਉਹ ਇੱਟਾਂ ਆ ਨਾ, ਉੱਧਰ ਦੇਖੋ ਤੇ ਉਹ ਦੇਖ ਲਓ ਇੱਟਾਂ ਕੁੱਟ ਕੇ ਪਾਈਆਂ ਆ, ਤੇ ਦੂਜੇ ਪਾਸੇ ਜਿੱਥੇ ਹੁਣ ਵੀਰ ਨੇ ਆਹ ਦੇਖ ਲਓ ਕਾਂਡੀ ਫੇਰਦਾ ਆ, ਤੇ ਆਹ ਦੇਖ ਲਓ ਉਹ ਕਿੰਨੀ ਸੋਹਣੀ ਲੱਗਣ ਲੱਗ ਪੈਣੀ ਹੈ ਨਾ। ਮਤਲਬ ਹੱਥ ਵਿੱਚ ਕਲਾ ਹੀ ਆ ਬੰਦਿਆਂ ਦੇ। ਇਹਨਾਂ ਬੰਦਿਆਂ ਨੇ ਮਤਲਬ ਦੇਖ ਲਓ ਕਿੱਦਾਂ ਮਤਲਬ ਹੱਥ 'ਚ ਪਰਮਾਤਮਾ ਨੇ ਇੱਕ ਹੁਨਰ ਦਿੱਤਾ, ਇਹਨਾਂ ਬੰਦਿਆਂ ਨੇ ਇਹਨੂੰ ਸਵਾਰ ਦੇਣਾ, ਸਵਾਰ ਕੇ ਫਰਸ਼ ਪੈ ਜਾਣੀ ਆ। ਫਿਰ ਜਦੋਂ ਇਸ ਦੁਕਾਨ ਉੱਤੇ ਜਿਹੜੇ ਬੰਦਿਆਂ ਨੇ ਜਾਇਆ ਕਰਨਾ, ਕਿਉਂਕਿ ਆਹ ਮੂਹਰੇ ਦੁਕਾਨਾਂ ਬਣਦੀਆਂ ਨਾ, ਉੱਥੇ ਜਾ ਕੇ ਫਿਰ ਆਪਾਂ ਤਾਂ ਚੇਤਾ ਹੀ ਨਹੀਂ ਕਰਨਾ ਵੀ ਇਹ ਬਣਾਈ ਕਿਹਨੇ ਸੀ, ਇਹ ਕਿੱਦਾਂ ਬਣੀ ਹੋਊਗੀ, ਇਹ ਕਦੇ ਸੋਚਿਆ ਹੀ ਨਹੀਂ ਆਪਾਂ। ਆਪਾਂ ਜਾਈਦਾ, ਆਪਣਾ ਕੰਮ ਕੀਤਾ, ਸੌਦਾ ਲਿਆ ਤੇ ਘਰ ਨੂੰ ਆ ਗਏ। ਇਹ ਚੀਜ਼ਾਂ ਆਪਾਂ ਕਦੇ ਦਿਮਾਗ 'ਚ ਹੀ ਨਹੀਂ ਰੱਖੀਆਂ। ਪਰ ਰੱਬ ਨੇ ਮੇਰੇ ਦਿਮਾਗ 'ਚ ਪਾਈ ਅੱਜ ਗੱਲ ਇਹ ਵੀ ਭਾਈ ਵੀ ਇਹਨਾਂ ਨੂੰ ਵੀ ਦੇਖਣਾ ਚਾਹੀਦਾ। ਦੇਖੋ ਵੀਰ ਦੇ ਹੱਥ 'ਚ ਸਫਾਈ ਕਿੰਨੀ ਆ, ਤੇ ਪਰਲੇ ਪਾਸੇ ਭਾਵੇਂ ਉੱਬੜ ਖਾਬੜ ਆ ਤੇ ਉਰਲੇ ਪਾਸੇ ਦੇਖ ਲਓ ਐਨ ਪੂਰਾ ਵਧੀਆ ਤਰੀਕੇ ਨਾਲ ਕੰਮ ਕਰਦਾ ਮੁੰਡਾ, ਹੈ ਨਾ। ਇਹਨੂੰ ਹੋ ਗਿਆ ਮੇਰੇ ਹਿਸਾਬ ਨਾਲ 15-16 ਸਾਲ ਹੋ ਗਏ ਆ, ਇਹ ਮਿਸਤਰੀ ਦਾ ਕੰਮ ਕਰਦਾ ਵੀ ਹੁਣ ਮੁੰਡਾ ਵਧੀਆ ਲੀਹ ਤੇ ਪਿਆ ਆ, ਮਿਹਨਤ ਕਰਦਾ ਆਪਣੀ, ਹੈ ਨਾ। ਇਹ ਸਾਡੇ ਪਿੰਡ ਦਾ ਹੀ ਆ, ਜਮਸ਼ੇਰ ਦਾ ਹੀ ਆ, ਤੇ ਵਧੀਆ ਮਿਹਨਤ ਕਰਦਾ ਭਰਾ, ਦੇਖ ਲਓ ਜੀ। ਤੇ ਆਹ ਦੇਖ ਲਓ ਪਰਲੇ ਪਾਸੇ ਉਹਨੇ ਬਹੁਤ ਵਧੀਆ ਤਰੀਕੇ ਨਾਲ ਬਣਾ ਤੀ ਆ, ਨਾਲ ਆ ਵੀਰ ਉਹਦਾ ਹੈਲਪਰ ਆ, ਤੇ ਇਹ ਵੀ ਮਾੜੀ ਮੋਟੀ ਕਾਂਡੀ ਚਲਾਈ ਜਾਂਦਾ, ਮੈਂ ਦੇਖਿਆ ਸੀਗਾ, ਅੱਖੀਂ ਦੇਖਿਆ ਜਿਹੜਾ ਮੈਂ ਉਹੀ ਤੁਹਾਨੂੰ ਦੱਸਦਾ। ਉਹ ਪਰਲੇ ਪਾਸੇ ਠੇਕੇਦਾਰ ਬੈਠਾ ਆ ਤੇ ਠੇਕੇਦਾਰ ਬਹਿ ਕੇ ਕਰਾ ਰਿਹਾ ਆ। ਪਰ ਆਹ ਦੇਖ ਲਓ ਵੀ ਆਹ ਮੁੰਡੇ ਆਪ ਮਿਹਨਤ ਕਰਦੇ ਆ, ਕਿੱਦਾਂ ਲੈ ਕੇ ਆਉਂਦੇ ਆ ਸਮਾਨ। ਫਿਰ ਉੱਧਰਲੇ ਪਾਸਿਓਂ ਰੇਹੜੀ 'ਚ ਵਿਚਾਰਾ ਉਹ ਇੱਕ ਉੱਧਰ ਆਪਣਾ ਸੀਮੈਂਟ ਲਾਉਣ ਡਿਆ ਆ ਨਾ, ਉਹ ਸੀਮੈਂਟ ਪਾਉਣ ਡਿਆ ਆ। ਇਹ ਵੀਡੀਓ ਪਾਉਣ ਦਾ ਮੇਰਾ ਮਕਸਦ ਕੀ ਸੀ? ਇਹ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਸੀ ਵੀ ਜਿਹੜੇ ਬੰਦੇ ਪੰਜਾਬ ਵਿੱਚ ਰਹਿੰਦੇ ਆ ਨਾ, ਤੇ ਪੰਜਾਬ ਨੂੰ ਲਈ ਫਿਰਦੇ ਆ। ਲਈ ਫਿਰਦੇ ਦਾ ਮਤਲਬ ਇਹ ਹੁੰਦਾ ਵੀ ਜਿਨ੍ਹਾਂ ਦੇ ਸਿਰ 'ਤੇ ਪੰਜਾਬ ਆ, ਕਿਉਂਕਿ ਜਿਹੜੇ ਵੀਰ ਆਪਣੇ ਚਲੋ ਮਜਬੂਰੀਆਂ ਵੱਸ ਲਾ ਲਓ ਜਾਂ ਸ਼ੌਂਕ ਵੱਸ ਲਾ ਲਓ ਵੀ ਪਰਦੇਸਾਂ ਵਿੱਚ ਚਲੇ ਗਏ, ਉਹ ਤੇ ਚਲੇ ਗਏ ਆ ਨਾ। ਜਿਹੜੇ ਇੱਥੇ ਰਹਿ ਗਏ ਆ, ਅਸੀਂ ਉਹਨਾਂ ਨੂੰ ਤਾਂ ਪ੍ਰਮੋਟ ਕਰ ਸਕਦੇ ਹਾਂ, ਉਹਨਾਂ ਨੂੰ ਤਾਂ ਸਾਂਭ ਸਕਦੇ ਹਾਂ। ਉਹਨਾਂ ਦੀ ਤਾਂ ਗੱਲ ਤੁਹਾਨੂੰ ਆਪਾਂ ਦਿਖਾ ਹੀ ਸਕਦੇ ਹਾਂ ਵੀ ਵਧੀਆ ਕੰਮ ਕਰਦੇ, ਮਿਹਨਤ ਕਰਦੇ। ਕਿਉਂਕਿ ਆਪ ਦੇਖ ਲਓ ਤੁਸੀਂ, ਇਹ ਕਿਹੜਾ ਵੀ ਕੋਈ ਨਸ਼ਾ ਵੇਚ ਕੇ ਆਪਣਾ ਮਤਲਬ ਗੁਜ਼ਾਰਾ ਕਰਦੇ ਜਾਂ ਦੋ ਨੰਬਰ ਦਾ ਕੋਈ ਕੰਮ ਕਰਦੇ ਆ। ਹੱਥੀਂ ਮਿਹਨਤ ਕਰਦੇ ਆ। ਹੱਥੀਂ ਮਿਹਨਤ ਕਰਨੀ ਕੋਈ ਮਾੜੀ ਨਹੀਂ ਹੈਗੀ। ਹੱਥੀਂ ਜਿਹੜੇ ਵੀ ਬੰਦੇ ਕਿਰਤ ਕਰਦੇ, ਮੈਨੂੰ ਬਹੁਤ ਵਧੀਆ ਲੱਗਦੇ ਆ ਉਹ, ਕਿਉਂਕਿ ਉਹ ਮੇਰੇ ਹਿਸਾਬ ਨਾਲ ਵੀ ਪਰਮਾਤਮਾ ਦੇ ਰੰਗ ਵਿੱਚ ਰਹਿ ਕੇ ਆਪਣੀ ਪੂਰੀ ਐਨ ਇਮਾਨਦਾਰੀ ਨਾਲ ਆਪਣੀ ਮਿਹਨਤ ਕਰਦੇ ਆ। ਆਹ ਮੁੰਡੇ ਆ ਦੇਖ ਲਓ ਵੀ ਪਹਿਲਾਂ ਉੱਥੇ ਕੀ ਸੀ ਤੇ ਹੁਣ ਉੱਥੇ ਕੀ ਬਣ ਗਿਆ। ਇਹ ਮੁੰਡੇ ਦੇ ਹੱਥ ਵਿੱਚ ਕਲਾ ਆ, ਉਹਨੇ ਬਣਾ ਤਾ, ਮੈਂ ਨਹੀਂ ਬਣਾ ਸਕਦਾ। ਰੱਬ ਨੇ ਮੇਰੀ ਡਿਊਟੀ ਵੀਡੀਓ ਬਣਾਉਣ 'ਤੇ ਲਾਈ ਆ ਤੇ ਮੈਂ ਉਹ ਵੀਡੀਓ ਬਣਾ ਤੀ ਆ, ਪਰ ਉਹਦੇ ਹੱਥ ਵਿੱਚ ਹੁਨਰ ਦਿੱਤਾ ਆ ਪਰਮੇਸ਼ਰ ਨੇ ਤੇ ਉਹਨੇ ਵੀ ਮਿਹਨਤ ਕੀਤੀ ਆ ਉਸ ਚੀਜ਼ ਵਿੱਚ। ਇਸ ਵੇਲੇ ਕਾਰੀਗਰ ਆ, ਕੋਠੀਆਂ ਬਣਾਈ ਜਾਂਦਾ ਆ, ਸਾਰਾ ਕੁਛ ਕਰੀ ਜਾਂਦਾ। ਇਹ ਗੱਲਾਂ ਬਾਤਾਂ ਸਾਨੂੰ ਨਹੀਂ ਪਸੰਦ ਆਉਂਦੀਆਂ, ਕਿਉਂਕਿ ਅਸੀਂ ਪਤਾ ਕਿੱਦਾਂ ਦੀਆਂ ਚੀਜ਼ਾਂ ਦੇਖਣਾ ਚਾਹੁੰਦੇ ਹਾਂ ਬਈ ਕਿਸੇ ਨੇ ਆ ਗਿਆ ਬਈ ਆਹ ਗੋਲ ਗੱਪੇ ਖਾਂਦਾ ਉਹ ਦੇਖ ਲਿਆ ਜੀ, ਆਹ ਫਲਾਨਾ ਉਹ ਕਰਦਾ ਉਹ ਦੇਖ ਲਿਆ ਜੀ। ਪਰ ਅਸੀਂ ਪੰਜਾਬੀ ਪੰਜਾਬੀਆਂ ਦੀ ਬਾਂਹ ਕਦੋਂ ਫੜਾਂਗੇ? ਇਸ ਗੱਲ ਦਾ ਤੇ ਜਿੱਦਾਂ ਮੇਰੇ ਮਨ ਵਿੱਚ ਬਾਹਲਾ ਹੀ ਮਲਾਲ ਰਹਿੰਦਾ ਆ ਵੀ ਪੰਜਾਬੀਆਂ ਨੂੰ ਪੰਜਾਬੀਆਂ ਦੀ ਬਾਂਹ ਫੜਨੀ ਚਾਹੀਦੀ। ਅਸੀਂ ਕਹਿ ਤਾਂ ਦਿੰਦੇ ਹਾਂ ਵੀ ਬਾਹਰਲੀਆਂ ਸਟੇਟਾਂ 'ਚੋਂ ਆਣ ਕੇ ਬਸ਼ਿੰਦੇ ਸਾਡੇ ਪੰਜਾਬ ਵਿੱਚ ਰਹਿਣ ਲੱਗ ਪਏ, ਤੇ ਆ ਉੱਧਰ ਦੋਨੇ ਪਾਸੇ ਦੇਖੋ ਤੁਸੀਂ ਕਿੰਨਾ ਫਰਕ ਆ। ਮਤਲਬ ਮੁੰਡੇ ਦੇ ਹੱਥ ਵਿੱਚ ਹੁਨਰ ਆ, ਤੇ ਜੇ ਇੱਥੇ ਕੋਈ ਪ੍ਰਵਾਸੀ ਲੱਗਾ ਹੁੰਦਾ ਤੇ ਆਪਾਂ ਫਿਰ ਕਈ ਗੱਲਾਂ ਕਰਨ ਲੱਗ ਪੈਂਦੇ ਵੀ ਪ੍ਰਵਾਸੀਆਂ ਨੇ ਕੰਮ ਸਾਂਭ ਲਿਆ ਜਾਂ ਉਹਨਾਂ ਨੇ ਆਣ ਕੇ ਪੰਜਾਬ 'ਤੇ ਕਬਜ਼ਾ ਕਰਨ ਲੱਗ ਪਏ। ਉਹ ਭਾਈ, ਜਿਹੜੇ ਆਪਣੇ ਕਰਦੇ ਆ ਉਹਨਾਂ ਨੂੰ ਵੀ ਮੂਹਰੇ ਲੈ ਕੇ ਆਇਆ ਕਰੋ, ਤਾਂ ਕਿ ਆਪਣਾ ਪੰਜਾਬ ਜਿਹੜਾ ਹੈ ਹੱਸਦਾ ਵੱਸਦਾ ਰਵੇ। ਪੰਜਾਬ ਦੀ ਜਿਹੜੀ ਪਛਾਣ ਆ ਪੰਜਾਬੀਆਂ ਕਰਕੇ ਆ। ਜੇ ਪੰਜਾਬੀ ਨਹੀਂ ਇੱਥੇ ਰਹਿਣਗੇ ਤਾਂ ਫਿਰ ਪੰਜਾਬ ਦੀ ਕਾਹਦੀ ਪਛਾਣ ਹੋਈ? ਪੰਜਾਬ ਫਿਰ ਇਕੱਲਾ ਨਾਮ ਦਾ ਰਹਿ ਜਾਊਗਾ। ਮਤਲਬ ਤੁਸੀਂ ਚਾਹੁੰਦੇ ਕੀ ਆ ਵੀ ਪੰਜਾਬ ਸਾਡਾ ਇਕੱਲਾ ਨਾਮ ਦਾ ਰਹਿ ਜਾਵੇ? ਮੈਂ ਨਹੀਂ ਚਾਹੁੰਦਾ ਭਾਈ ਮੇਰਾ ਪੰਜਾਬ ਇਕੱਲਾ ਨਾਮ ਦਾ ਰਹਿ ਜਾਵੇ। ਤੇ ਮੈਂ ਚਾਹੁੰਦਾ ਵੀ ਮੇਰੇ ਜਿਹੜੇ ਪੰਜਾਬੀ ਭਰਾ ਆ ਇੱਥੇ ਰਹਿ ਕੇ ਮਿਹਨਤ ਕਰਨ, ਆਪਣੀਆਂ ਕਮਾਈਆਂ ਕਰਨ, ਤਰੱਕੀਆਂ ਬਖਸ਼ਣ, ਕਾਮਯਾਬ ਹੋਣ, ਤੇ ਉਹਦੇ ਵਿੱਚ ਹੀ ਉਹਨਾਂ ਨੂੰ ਆਨੰਦ ਆਵੇ ਤੇ ਉਹਨਾਂ ਦੀ ਜਿਹੜੀ ਬਾਹਰ ਜਾਣ ਦੀ ਜਿਹੜੀ ਦੌੜ ਲੱਗੀ ਆ ਉਹ ਖਤਮ ਹੋਵੇ। ਅਸੀਂ ਤਾਂ ਭਾਈ ਇਹ ਆਪਣੇ ਮਨ ਵਿੱਚ ਇੱਕ ਫੁਰਨਾ ਜਿਹਾ ਲੈ ਕੇ ਬੈਠੇ ਹਾਂ। ਸੋ ਆਹ ਵੀਡੀਓ ਪਾਈ ਸੀਗੀ ਤੇ ਆ ਤੁਸੀਂ ਹੁਣ ਚਲੋ ਜਿਹਨੇ ਪੂਰੀ ਵੀਡੀਓ ਦੇਖ ਲਈ ਆ ਉਹਦਾ ਵੀ ਭਰਾ ਧੰਨਵਾਦ ਕਰਦੇ ਹਾਂ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਹੁਣ ਮੈਂ ਤੁਹਾਡੇ ਤੋਂ ਮੰਗਣ ਲੱਗਾ ਆਗਿਆ, ਤੇ ਮੈਨੂੰ ਦਿਓ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।